ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੰਟਰਨੈਸ਼ਨਲ Women's Day ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਕੀ ਕਰੋੜ ਕਰੋੜ ਵਧਾਈ ਹੋਵੇ, ਕਿਉਂਕਿ ਅੱਜ ਦਾ ਦਿਨ ਹਰੇਕ ਔਰਤ ਵਾਸਤੇ ਬਹੁਤ ਹੀ ਖਾਸ ਦਿਨ ਹੈ। ਇਸ ਦਿਨ ਨੂੰ ਅੱਠ ਮਾਰਚ ਨੂੰ ਹੀ ਕਿਉਂ ਮਨਾਇਆ ਜਾਂਦਾ ਹੈ ਤੇ ਇਹਦੀ ਸ਼ੁਰੂਆਤ ਕਿਵੇਂ ਹੋਈ, ਉਹਦੀ ਹਿਸਟਰੀ ਬਾਰੇ ਅੱਜ ਮੈਂ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕਰਨਾ ਚਾਹੁੰਦੀ ਹਾਂ। ਸੋ ਇਹਦੇ ਵਿੱਚ ਇਹ ਹੋਇਆ ਕਿ ਇਹਦੀ ਸ਼ੁਰੂਆਤ ਉੱਨੀ ਸੌ ਪਚੱਤਰ ਦੇ ਵਿੱਚ ਹੋਈ, ਅੱਠ ਮਾਰਚ ਉੱਨੀ ਸੌ ਪਚੱਤਰ ਵਿੱਚ ਹੋਈ, ਜਦੋਂ ਯੂ ਐਨ ਓ ਨੇ ਅਧਿਕਾਰਤ ਰੂਪ ਦੇ ਵਿੱਚ ਅੱਠ ਮਾਰਚ ਨੂੰ ਇੰਟਰਨੈਸ਼ਨਲ Women's Day ਡਿਕਲੇਅਰ ਕੀਤਾ। ਔਰ ਇਸ ਦੇ ਪਿੱਛੇ ਇੱਕ ਲੰਬੀ ਕਹਾਣੀ ਹੈ ਔਰ ਔਰਤਾਂ ਦੀ ਇੱਕ ਲੰਬੀ ਜਦੋਜਹਿਦ ਜੁੜੀ ਹੋਈ ਹੈ, ਜਿਸ ਜਿਨ੍ਹਾਂ ਦੀ ਮਿਹਨਤ ਕਰਕੇ ਅਸੀਂ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ ਤੇ ਹਰ ਔਰਤ ਹਰ ਏਰੀਆ ਵਿੱਚ ਪ੍ਰੋਗਰੈਸ ਕਰ ਰਹੀ ਹੈ। ਸੋ ਇਹਦੀ ਸਭ ਤੋਂ ਸ਼ੁਰੂਆਤ ਨਿਊਯਾਰਕ ਤੋਂ ਹੋਈ। ਉੱਨੀ ਸੌ ਅੱਠ ਦੇ ਵਿੱਚ ਨਿਊਯਾਰਕ ਦੇ ਵਿੱਚ ਪੰਦਰਾਂ ਹਜ਼ਾਰ ਔਰਤਾਂ ਨੇ ਰਲ ਕੇ ਇੱਕ ਰੈਲੀ ਕੱਢੀ, ਜਿਹਦੇ ਵਿੱਚ ਉਹਨਾਂ ਦੀ ਮੰਗ ਸੀ ਕਿ ਸਾਨੂੰ ਮਰਦਾਂ ਦੇ ਬਰਾਬਰ ਦੀ ਵੇਜਸ ਮਿਲਣ, ਪੈਸੇ ਕੰਮ ਦੇ ਜਿੰਨੇ ਘੰਟੇ ਮਰਦ ਕੰਮ ਕਰਦੇ ਆ ਉਨੇ ਘੰਟੇ ਅਸੀਂ ਕੰਮ ਕਰਦੇ ਆ, ਸਾਨੂੰ ਉਹਨਾਂ ਦੇ ਬਰਾਬਰ ਪੈਸੇ ਮਿਲਣ। ਦੂਸਰਾ ਹੈ ਕਿ ਉਹਨਾਂ ਦੀ ਜੋ ਵਰਕ ਪਲੇਸ ਦੇ ਉੱਤੇ ਸਨਮਾਨ ਹੋਵੇ। ਤੀਸਰਾ ਸੀ ਕਿ ਵੋਟ ਦਾ ਅਧਿਕਾਰ ਮਿਲੇ। ਸੋ ਇਹ ਰੈਲੀ ਨੇ ਬਹੁਤ ਇੰਪੈਕਟ ਪਾਇਆ, ਇਹਦੇ ਬਾਰੇ ਬਹੁਤ ਦੇਰ ਤੱਕ ਚਰਚਾ ਹੁੰਦੀ ਰਹੀ। ਸਿਰਫ ਨਿਊਯਾਰਕ ਵਿੱਚ ਨਹੀਂ, ਇਸ ਤੋਂ ਬਾਅਦ ਜਰਮਨੀ ਵਿੱਚ ਉੱਨੀ ਸੌ ਦਸ ਦੇ ਵਿੱਚ ਕਾਰਲਾ ਜੈਟਕਿਨ ਨਾਂ ਦੀ ਇੱਕ ਲੇਡੀ ਸੀ, ਜਿਸਨੇ ਔਰਤਾਂ ਦੀ ਕੰਮਕਾਜੀ ਔਰਤਾਂ ਦਾ ਇੱਕ ਸੰਗਠਨ ਬਣਾਇਆ ਹੋਇਆ ਸੀਗਾ। ਉਸ ਸੰਗਠਨ ਦੇ ਵਿੱਚ ਉਸਨੇ ਅੱਠ ਮਾਰਚ ਨੂੰ ਉਹ ਇਹ ਸੰਗਠਨ ਦਾ ਦੀ ਉਹ ਗੈਦਰਿੰਗ ਕੀਤੀ ਸੀ ਤੇ ਉਹਦੇ ਵਿੱਚ ਉਹਨੇ ਸੁਝਾਅ ਦਿੱਤਾ ਸੀ ਕਿ ਅੱਠ ਮਾਰਚ ਨੂੰ ਆਪਾਂ ਇੰਟਰਨੈਸ਼ਨਲ ਵੂਮਨ ਡੇ ਮਨਾਇਆ ਜਾਏ। ਫਿਰ ਇਸ ਤੋਂ ਅੱਗੇ ਹੋਈ ਕਿ ਉੱਨੀ ਸੌ ਸਤਾਰਾਂ ਵਿੱਚ ਰਸ਼ੀਆ ਦੇ ਵਿੱਚ ਜਦੋਂ ਪਹਿਲਾ ਵਿਸ਼ਵ ਯੁੱਧ ਹੋਇਆ ਤਾਂ ਉਸ ਵੇਲੇ ਔਰਤਾਂ ਨੇ ਇੱਕ ਵੱਡੇ ਪੱਧਰ ਤੇ ਇੱਕ ਜਦੋਜਹਿਦ ਸ਼ੁਰੂ ਕੀਤੀ, ਜਿਹਦੇ 'ਚ ਉਹਨਾਂ ਦੀ ਮੰਗ ਸੀ ਕਿ ਉਹਨਾਂ ਨੂੰ ਰੋਟੀ ਦਾ ਹੱਕ ਮਿਲੇ। ਦੂਸਰਾ ਹੈ ਕਿ ਯੁੱਧ ਦੇ ਵਿੱਚ ਔਰਤਾਂ ਨੂੰ ਭੇਜਿਆ ਜਾਣਾ ਉਹਨਾਂ ਨੇ ਸੁਜੈਸਟ ਕੀਤਾ ਸੀਗਾ। ਜ਼ਾਰ ਦੀ ਉਸ ਵੇਲੇ ਉੱਥੇ ਹਕੂਮਤ ਸੀਗੀ ਤੇ ਉਸ ਦੇ ਖਿਲਾਫ ਔਰਤਾਂ ਨੇ ਕਿਹਾ ਕਿ ਨਹੀਂ, ਔਰਤਾਂ ਜੰਗ ਦੇ ਵਿੱਚ ਨਹੀਂ ਜਾਣਗੀਆਂ। ਤੀਸਰਾ ਹੈ ਕਿ ਉਹਨਾਂ ਨੇ ਵੀ ਵੋਟ ਦੀ ਅਧਿਕਾਰ ਮੰਗੀ। ਤੇ ਉਹ ਸੋ ਭੈਣੋ, ਆਪਾਂ ਦੇਖ ਸਕਦੇ ਹਾਂ ਕਿ ਆਪਾਂ ਤੋਂ ਪਹਿਲਾਂ ਔਰਤਾਂ ਨੇ ਕਿੰਨੀ ਜਦੋਜਹਿਦ ਕਰਕੇ ਸਾਨੂੰ ਇਸ ਦਿਨ ਤੱਕ ਪਹੁੰਚਾਇਆ ਹੈ ਤੇ ਮੈਂ ਉਹਨਾਂ ਸਾਰਿਆਂ ਦਾ ਸਤਿਕਾਰ ਕਰਦੀ ਹਾਂ, ਸਾਰਿਆਂ ਨੂੰ ਪ੍ਰਣਾਮ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇਸ ਲੈਵਲ ਤੇ ਇਸ ਤਰ੍ਹਾਂ ਦੀ ਆਜ਼ਾਦੀ ਦਵਾਈ।
ਇਹ ਜਿਹੜਾ ਇੰਟਰਨੈਸ਼ਨਲ ਵੂਮਨ ਡੇ ਹੈ, ਸੋਚਿਆ ਜਾਂਦਾ ਹੈ ਕਿ ਇਹ ਕਿਸ ਵਾਸਤੇ ਮਨਾਇਆ ਜਾਂਦਾ ਹੈ। ਇਹਦੇ ਵਿੱਚ ਯੂਐਨਓ ਨੇ ਤਾਂ ਇਸ ਦਾ ਸੋਚਿਆ ਸੀ ਕਿ ਔਰਤਾਂ ਨੂੰ ਹੱਕਾਂ, ਉਹਨਾਂ ਦੇ ਹੱਕਾਂ ਵਾਸਤੇ ਜਾਗਰੂਕ ਕੀਤਾ ਜਾਏ ਤੇ ਉਹਨਾਂ ਦੇ ਹੱਕਾਂ ਦਾ ਸਨਮਾਨ ਕੀਤਾ ਜਾਏ। ਫਿਰ ਇਹਦਾ ਸਾਡੇ ਇੰਡੀਆ ਦੇ ਵਿੱਚ ਨੈਸ਼ਨਲ WomensDay ਵੀ ਮਨਾਇਆ ਜਾਂਦਾ ਹੈ, ਜਿਹਦੇ ਬਾਰੇ ਬਹੁਤੀ ਚਰਚਾ ਨਹੀਂ ਹੁੰਦੀ। ਇਹ ਤੇਰਾਂ ਫਰਵਰੀ ਨੂੰ ਮਨਾਇਆ ਜਾਂਦਾ ਹੈ। ਇਹ ਤੇਰਾਂ ਫਰਵਰੀ ਨੂੰ ਸਰੋਜਨੀ ਨਾਇਡੂ ਇੱਕ ਰਾਜਨੀਤਿਕ ਨੇਤਾ ਸੀਗੀ ਤੇ ਇੱਕ ਕਵਿਤਰੀ ਵੀ ਸੀਗੀ, ਉਹਦੇ ਜਨਮ ਦਿਨ ਦੇ ਨੂੰ ਮਨਾਉਣ ਵਾਸਤੇ ਇਹਨੂੰ ਨੈਸ਼ਨਲ WomensDay ਮਨਾਇਆ ਜਾਂਦਾ ਹੈ। ਸੋ ਜਿਹੜਾ ਨੈਸ਼ਨਲ WomensDay ਹੈ, ਉਹਦਾ ਥੀਮ ਹੈ ਕਿ ਔਰਤਾਂ ਦੀ ਸ਼ਕਤੀ ਦੇ ਨਾਲ ਭਾਰਤ ਦਾ ਵਿਕਾਸ, ਤੇ ਜੋ ਇੰਟਰਨੈਸ਼ਨਲ ਵੂਮਨ ਡੇ ਹੈ, ਉਹਦਾ ਥੀਮ ਹੈ ਅਧਿਕਾਰ, ਔਰਤਾਂ ਦਾ ਅਧਿਕਾਰ, ਔਰਤਾਂ ਦਾ ਸਨਮਾਨ ਤੇ ਬਹੁਪੱਖੀ ਵਿਕਾਸ। ਸੋ ਇਹ ਸਾਰੇ ਥੀਮ ਨੂੰ ਲੈ ਕੇ, ਸਾਰੇ ਗੱਲਾਂ ਨੂੰ ਲੈ ਕੇ ਮੈਂ ਸਮਝਦੀ ਕਿ ਅੱਜ ਦਾ ਦਿਨ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਉਹਨਾਂ ਔਰਤਾਂ ਨੇ ਸਾਡੇ ਹੱਕਾਂ ਵਾਸਤੇ ਬਹੁਤ ਕੁਰਬਾਨੀਆਂ ਦਿੱਤੀਆਂ, ਬਹੁਤ ਮਿਹਨਤ ਕੀਤੀ, ਬਹੁਤ ਹੌਸਲੇ ਦਿਖਾਏ। ਇਸ ਤੋਂ ਬਾਅਦ ਉਹ ਵੈਸਟਰਨ ਕੰਟਰੀਜ਼ ਦੇ ਵਿੱਚ ਉਹਨਾਂ ਨੂੰ ਫਰੀਡਮ ਮਿਲੀ, ਵੋਟ ਦਾ ਅਧਿਕਾਰ ਮਿਲਿਆ। ਇੰਡੀਆ ਦੇ ਵਿੱਚ ਜਾਂ ਹੋਰ ਜਿਹੜੀਆਂ ਡਿਵੈਲਪਿੰਗ ਕੰਟਰੀਜ਼ ਹੈ, ਉਹਨਾਂ ਦੇ ਵਿੱਚ ਵੀ ਔਰਤਾਂ ਦੀ ਜਿਹੜੀ ਸਥਿਤੀ ਦਾ ਜਿੰਨੀ ਵੀ ਇੰਪਰੂਵਮੈਂਟ ਹੋਈ, ਸ਼ਾਇਦ ਉਹਨਾਂ ਦੇ ਸਾਡੇ ਜਗਾਉਣ ਨਾਲ ਹੀ ਇਹ ਇਹ ਸਾਰਾ ਕੁਝ ਹੋ ਪਾਇਆ। ਸੋ ਇਸ ਲਈ ਆਪਾਂ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਹੱਕਾਂ ਦੇ ਲਈ ਜਾਗਰੂਕ ਹੋਈਏ, ਆਪਣੇ ਨਾਲ ਦੀਆਂ ਔਰਤਾਂ ਨੂੰ ਅਸੀਂ ਸਪੋਰਟ ਕਰੀਏ। ਜਿਹਨੂੰ ਵੀ ਸਾਡੀ ਮਦਦ ਦੀ ਲੋੜ ਹੈ ਜਾਂ ਅਸੀਂ ਜਿਸ ਦੀ ਮਦਦ ਕਰ ਸਕਦੇ ਹਾਂ, ਉਹਦੀ ਅਸੀਂ ਮਦਦ ਜ਼ਰੂਰ ਕਰੀਏ। ਤੇ ਤੀਸਰਾ ਹੈ ਕਿ ਆਪਣੇ ਸੁਪਨਿਆਂ ਨੂੰ ਹਮੇਸ਼ਾ ਜਗਾ ਕੇ ਰੱਖੀਏ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਆਪਣੀ ਹਰ ਤਰ੍ਹਾਂ ਦੀ ਮਿਹਨਤ ਲਗਾਈਏ। ਤੋ ਇਸ ਤਰ੍ਹਾਂ ਅਸੀਂ ਰਲ ਮਿਲ ਕੇ ਜਿਹੜਾ ਹੈ ਇੱਕ ਨਵਾਂ ਭਵਿੱਖ ਸਿਰਜ ਸਕਦੇ ਹਾਂ। ਸਾਡੇ ਅਸੀਂ ਆਉਣ ਵਾਲੀ ਜਨਰੇਸ਼ਨ ਵਾਸਤੇ ਬਹੁਤ ਕੁਝ ਨਵਾਂ ਅਸੀਂ ਵਿਕਾਸ ਕਰ ਸਕਦੇ ਹਾਂ ਤੇ ਉਹਨਾਂ ਨੂੰ ਰਸਤਾ ਦਿਖਾ ਸਕਦੇ ਹਾਂ, ਉਹਨਾਂ ਦੇ ਮਾਰਗਦਰਸ਼ਕ ਅਸੀਂ ਬਣ ਸਕਦੇ ਹਾਂ। ਤੁਸੀਂ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਇਸ ਨੂੰ ਸ਼ੇਅਰ ਕਰੋ ਤੇ ਇਸ ਨੂੰ ਲਾਈਕ ਕਰੋ, ਔਰ ਇਸ ਤਰ੍ਹਾਂ ਹੀ ਤੁਸੀਂ ਆਪਣੇ ਸੁਝਾਅ ਮੈਨੂੰ ਦਿੰਦੇ ਰਹੋ, ਆਪਣਾ ਪਿਆਰ ਦਿੰਦੇ ਰਹੋ, ਤੇ ਤਾਂ ਕਿ ਮੈਂ ਹੋਰ ਇਸ ਤਰ੍ਹਾਂ ਦੀਆਂ ਰੀਲਾਂ ਬਣਾ ਸਕਾਂ। ਸਤਿ ਸ਼੍ਰੀ ਅਕਾਲ ਜੀ।